ਪਿਆਰੀ ਸਾਧ ਸੰਗਤ, ਸਾਰੀਆਂ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਸਨਮੁਖ ਹੁੰਦਾ ਹੋਇਆ ਹੱਥ ਜੋੜ ਕੇ ਨਮਸਕਾਰ, ਸਤਿ ਸ੍ਰੀ ਅਕਾਲ। ਕਿਉਂਕਿ ਜਦੋਂ ਵੀ ਆਪਾਂ ਕਿਸੇ ਨੂੰ ਨਮਸਕਾਰ ਬੁਲਾਉਂਦੇ ਹਾਂ, ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਹਾਂ, ਤਾਂ ਉਸ ਵੇਲੇ ਆਪਾਂ ਉਹ ਪਰਮਾਤਮਾ ਨੂੰ, ਵਾਹਿਗੁਰੂ ਨੂੰ ਯਾਦ ਕਰਦੇ ਹਾਂ। ਇਹ ਇੱਕ ਜਿਹੜਾ ਦੂਸਰੇ ਨੂੰ ਮਿਲਣ ਦਾ ਤੇ ਜ਼ਬਾਨ ਸਾਂਝੀ ਕਰਨ ਦਾ ਇੱਕ ਇਰਾਦਾ ਹੈ ਜਾਂ ਇੱਕ ਗੁਰੂਆਂ ਨੇ ਸਾਂਝ ਬਣਾਈ ਹੋਈ ਹੈ ਕਿ ਆਪਾਂ ਨੇ ਮਿਲਣਾ ਕਿਵੇਂ, ਗੱਲਬਾਤ ਸ਼ੁਰੂ ਕਿਵੇਂ ਕਰਨੀ। ਤੇ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਅੱਜ ਪੂਰਨਮਾਸੀ ਦਾ ਸ਼ੁਭ ਦਿਹਾੜਾ ਹੈ। ਨਾਲ ਹੀ ਸ੍ਰੀ ਚੰਦਰ ਭਗਵਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੱਡੇ ਸੁਪੁੱਤਰ, ਉਦਾਸੀਨ ਸੰਪਰਦਾਇ ਦੇ ਮੁਖੀ, ਉਦਾਸੀਨ ਸੰਪਰਦਾਇ ਦੇ ਬਾਨੀ, ਉਹਨਾਂ ਦਾ 531ਵਾਂ ਪ੍ਰਕਾਸ਼ ਦਿਹਾੜਾ ਹੈ, ਜਿਨ੍ਹਾਂ ਦੀ ਉਮਰ 551 ਸਾਲ ਦੀ ਸੀ। ਬਾਬਾ ਬੁੱਢਾ ਜੀ ਦੀ 125 ਸਾਲ ਦੀ ਸੀ ਤੇ ਇਹਨਾਂ ਦੇ 531ਵਾਂ ਇਹ ਜਿਹੜਾ ਆਪਾਂ ਮਨਾ ਰਹੇ ਹਾਂ, ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਤੇ ਜਿਹੜੇ ਬਾਬਾ ਬੁੱਢਾ ਜੀ ਸੀ, ਉਹਨਾਂ ਦੀ ਜਿਹੜੀ ਉਮਰ ਹੋਈ ਹੈ, ਉਹ ਬਾਬਾ ਸ੍ਰੀ ਚੰਦ ਜੀ ਤੋਂ 1 ਸਾਲ ਘੱਟ ਸੀ, ਜਾਣੀ ਕਿ ਬਾਬਾ ਬੁੱਢਾ ਜੀ ਦੀ ਉਮਰ 150 ਸਾਲ ਸੀ। ਚਲੋ, ਡਾਕਟਰ ਸਾਹਿਬ 25 ਸਾਲ ਦੱਸ ਰਹੇ ਨੇ, ਜਾਣੀ ਕਿ 100 ਸਾਲ ਹੈ ਜਿਹੜੀ ਉਮਰ, ਉਹ ਵੀ ਬਹੁਤ ਵੱਡੀ ਹੈ। ਪਰ ਜੇਕਰ ਕਿਸੇ ਦੀ ਉਮਰ 125 ਸਾਲ ਦੀ ਹੁੰਦੀ ਹੈ ਜਾਂ 150 ਸਾਲ ਦੀ ਹੁੰਦੀ ਹੈ ਜਾਂ ਉੱਤੇ ਹੁੰਦੀ ਹੈ, ਇੱਕ ਪ੍ਰਮਾਤਮਾ ਦੀ ਬਹੁਤ ਵੱਡੀ ਦੇਣ ਹੈ, ਨਾਮ ਜਪਣ ਵਾਲਿਆਂ ਦੀ ਹੋ ਸਕਦੀ ਹੈ। ਤੇ ਜਿਤਨੇ ਵੀ ਧੰਨ ਧੰਨ ਭਗਵਾਨ ਸ੍ਰੀ ਚੰਦ ਜੀ ਮਹਾਰਾਜ, ਬਾਬਾ ਅਮਰਦਾਸ, ਬਾਬਾ ਧੂਣੀ ਦਾਸ, ਬਾਬਾ ਬੁੱਢਾ ਜੀ, ਉਹਨਾਂ ਦੀ ਪਵਿੱਤਰ ਕੀਤੀ ਹੋਈ ਧਰਤੀ ਦੇ ਉੱਤੇ ਆਪ ਪਹੁੰਚੇ ਹੋ, ਹਾਜ਼ਰੀਆਂ ਲਗਵਾਈਆਂ ਨੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਨਾਲ ਹੀ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਵੀ ਕਰਵਾਇਆ, ਕਿਉਂਕਿ ਸਾਡਾ ਇਹ ਇਰਾਦਾ ਰਹਿੰਦਾ ਹੈ ਕਿ ਸਾਡਾ ਜਿਹੜਾ ਮਨ ਹੈ, ਦਿਲ ਦਿਮਾਗ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਿਆ ਹੈ। ਨਹੀਂ ਤਾਂ ਪੂਰਨਮਾਸੀ ਤਾਂ ਆਪਾਂ ਵੈਸੇ ਵੀ ਮਨਾਉਂਦੇ ਆ, ਪਰ ਜਿਹੜਾ ਸਾਡਾ ਦਿਲ ਹੈ ਉਦਾਸੀਆਂ ਦਾ ਖਾਸ ਕਰਕੇ, ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਕਿ ਇਸ ਤੋਂ ਬਹੁਤ ਚਿਰ ਪਹਿਲਾਂ, ਜਦੋਂ ਕਿ ਬਹੁਤ ਸਿੱਖੀ ਦਾ ਪ੍ਰਚਾਰ ਘੱਟ ਸੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਹਿਲਾਂ ਇਹ ਉਦਾਸੀਆਂ ਦੇ ਡੇਰਿਆਂ ਦੇ ਵਿੱਚ ਹੁੰਦੇ ਸੀ ਤੇ ਇੱਥੇ ਹੀ ਸੇਵਾ ਸੰਭਾਲ ਕੀਤੀ ਜਾਂਦੀ ਸੀ। ਜਿਤਨਾ ਵੀ ਸਿੱਖੀ ਦਾ ਪ੍ਰਚਾਰ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਨਾਮ ਦਾ ਪ੍ਰਚਾਰ ਕੀਤਾ ਹੈ, ਰੱਬ ਦੇ ਨਾਮ ਦਾ ਪ੍ਰਚਾਰ ਕੀਤਾ ਹੈ, ਤਾਂ ਉਹ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਉਦਾਸੀਨ ਭੇਖ, ਉਦਾਸੀ ਸੰਪਰਦਾਇ ਨੇ ਕੀਤਾ ਹੈ। ਬਹੁਤ ਵੱਡੀ ਦੇਣ ਹੈ, ਜਿਹੜਾ ਕਿ ਸਿੱਖ ਪੰਥ ਅਤੇ ਉਦਾਸੀ ਸੰਪਰਦਾਇ, ਸਿੱਖ ਸੰਪਰਦਾਇ ਦਾ ਆਪਸ ਦੇ ਵਿੱਚ ਬਹੁਤ ਵੱਡਾ ਤਾਲਮੇਲ ਹੈ। ਵਾਹਿਗੁਰੂ ਸਾਡਾ ਉਦਾਸੀਆਂ ਦਾ ਤੇ ਸਿੱਖ ਸੰਪਰਦਾਇ ਦਾ ਐਵੇਂ ਜਿਵੇਂ ਪਿਆਰ ਬਣਾਈ ਰੱਖੇ। ਪ੍ਰਕਾਸ਼ ਦਿਨ ਦੀਆਂ ਲੱਖ ਲੱਖ ਵਧਾਈਆਂ। ਤੇ ਇਸ ਵੇਲੇ ਇਸ ਡੇਰੇ ਵੱਲੋਂ ਜਿੱਥੇ ਪੂਰਨਮਾਸੀ ਮਨਾਈ ਜਾਂਦੀ ਹੈ, ਉੱਥੇ ਨਾਲ ਨਾਲ ਨਾਮ ਸਿਮਰਨ ਦਾ ਉਪਦੇਸ਼ ਵੀ ਕੀਤਾ ਜਾਂਦਾ ਹੈ। ਨਾਲ ਬੇਟੀ ਬਚਾਓ, ਬੇਟੀ ਪੜ੍ਹਾਓ, ਧੀਆਂ ਨੂੰ ਪੁੱਤਰਾਂ ਵਾਂਗੂ ਪਿਆਰ ਕਰੋ। ਤੇ ਉਸ ਦੇ ਨਾਲ ਹੀ ਪਾਣੀ ਅਤੇ ਰੁੱਖਾਂ ਦੀ ਸੰਭਾਲ ਕਰੋ, ਨਵੇਂ ਰੁੱਖ ਲਗਵਾ ਕੇ ਖੁਸ਼ੀਆਂ ਮਨਾਓ। ਅੱਜ ਆਪਾਂ ਪਹਿਲਾਂ ਪੰਜ ਛੇ ਕੁ ਪੇਡੇ ਆਪਾਂ ਅਮਰੂਦਾਂ ਦੇ ਲੈ ਕੇ ਆਉਂਦੇ ਸੀਗੇ, ਅੱਜ ਰੱਖਦੇ ਆ। ਇਹ ਆਪਾਂ ਨੇ ਪੇਡੇ ਵੀ ਵੰਡਣੇ ਨੇ। ਜਿਨ੍ਹਾਂ ਨੇ ਲੰਗਰ ਦੀ ਸੇਵਾ ਕਰੀ ਹੈ, ਏਕਮਜੋਤ ਸਿੰਘ, ਜਿਨ੍ਹਾਂ ਲੰਗਰ ਦੀ ਸੇਵਾ ਕਰੀ ਹੈ, ਏਕਮਜੋਤ ਸਿੰਘ, ਛੋਟਾ ਜਿਹਾ ਬੱਚਾ, ਉਹ ਮਾਤਾ ਨੇ ਬੇਨਤੀ ਕਰੀ ਹੋਣੀ ਇਸ ਸਥਾਨ ਤੇ, ਜੋ ਕਿ ਮਹਿੰਦਰ ਸਿੰਘ ਮਜ਼੍ਹਬੀ ਸਿੰਘ ਨੇ ਖੇੜੀ ਨਗਾਈਆਂ ਦੇ, ਉਹਨਾਂ ਦੇ ਵੱਲੋਂ ਕਿ ਪ੍ਰਮਾਤਮਾ ਸਾਨੂੰ ਇੱਕ ਬੇਟਾ ਦੇ ਦਿਓ। ਪਹਿਲਾਂ ਬੇਟੀਆਂ ਉਹਨਾਂ ਦੇ ਕਈ ਨੇ, ਪਰਮਾਤਮਾ ਨੇ, ਸ੍ਰੀ ਚੰਦਰ ਭਗਵਾਨ ਜੀ ਨੇ ਬਾਬਾ ਅਮਰਦਾਸ ਧੂਣੀ ਦਾਸ ਜੀ ਦੇ ਦਰ ਤੇ ਬੇਨਤੀ ਪ੍ਰਵਾਨ ਹੋ ਗਈ, ਤਾਂ ਉਹਨਾਂ ਨੂੰ ਪੁੱਤਰ ਦੀ, ਏਕਮਜੋਤ ਦੀ ਦਾਤ ਦਿੱਤੀ ਹੈ। ਤੇ ਇਸ ਕਰਕੇ ਆਪਾਂ ਉਹਨਾਂ ਨੂੰ ਜਦੋਂ ਵੀ ਅਨੰਦ ਸਾਹਿਬ ਹੈਲੋ, ਇੱਕ ਬੇਟੀ ਹੈ ਨਾ।
ਬਾਬਾ ਜੀ, ਜੈਕਾਰਾ ਲਾ ਦਿਓ ਇੱਕ।
ਵਾਹ ਜੀ ਵਾਹ। ਤੇ 10 ਇਸ ਵੇਲੇ ਜਿਨ੍ਹਾਂ ਨੂੰ ਵੀ ਫਲਾਂ ਦੇ ਪੇਡਿਆਂ ਦੀ ਲੋੜ ਸੀ।